ਹਿੰਦੂ ਅਤੇ ਮੁਸਲਮਾਨਾਂ ਨੇ ਲੜ ਕੇ ਸ਼ਿਵਾਜੀ ਦੇ ਵਿਰੁੱਧ ਲੜਾਈ ਸੀ ਤੇ ਸ਼ਿਵਾਜੀ ਦੇ ਸੈਨਿਕ ਵੀ ਮੁਸਲਮਾਨ ਸੀ। ਇਹਦੇ ਵਿੱਚ ਕਿਸੇ ਵੀ ਧਾਰਮਿਕ ਕੋਈ ਵੀ ਐਂਗਲ ਨਹੀਂ ਸੀ। ਧਰਮ ਪਿੱਛੇ ਮਰਾਠਿਆਂ ਨੇ ਕਦੇ ਵੀ ਲੜਾਈ ਨਹੀਂ ਕੀਤੀ।
ਜਦੋਂ ਦੀ ਬੀਜੇਪੀ ਸਰਕਾਰ ਭਾਰਤ ਦੇ ਵਿੱਚ ਆਈ ਆ, ਉਸ ਤੋਂ ਬਾਅਦ ਭਾਰਤ ਦੇ ਵਿੱਚ ਇੱਕ ਨਫ਼ਰਤੀ ਮਾਹੌਲ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਧਾਰਮਿਕ ਤੌਰ ਦੇ ਉੱਤੇ ਹਿੰਦੂ ਮੁਸਲਮਾਨਾਂ ਪ੍ਰਤੀ, ਖਾਸ ਕਰਕੇ ਮੁਸਲਮਾਨਾਂ ਪ੍ਰਤੀ ਨਫ਼ਰਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰਾ ਮੀਡੀਆ, ਸਾਰੇ ਚੈਨਲ, ਸਾਰੇ ਅਖਬਾਰ ਇਹਨਾਂ ਦੇ ਮਤਲਬ ਨਾਲ ਇਕਜੁੱਟ ਹੋ ਕੇ ਚੱਲ ਪਏ ਨੇ। ਮੈਂ ਦੋ ਹਫ਼ਤੇ ਪਹਿਲਾਂ ਜਗਬਾਣੀ ਅਖਬਾਰ ਦੇ ਵਿੱਚ ਪੜ੍ਹਿਆ, ਮਰਾਠਾ ਯੋਧਾ ਸੀਗਾ ਇੱਕ ਪ੍ਰਭੂ ਦੇਸ਼ ਪਾਂਡੇ, ਉਹਦਾ ਵੱਡੇ ਵੱਡੇ ਹੈਡਿੰਗ ਦੇ ਵਿੱਚ ਲਿਖਿਆ ਹੋਇਆ ਸੀਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਸੌ ਸੈਨਿਕਾਂ ਨਾਲ ਹਜ਼ਾਰਾਂ ਮੁਗਲਾਂ ਨੂੰ ਉਹਨੇ ਮਾਰ ਸੁੱਟਿਆ। ਇੱਥੇ ਉਹਨਾਂ ਦੀ ਕੋਈ ਬਹਾਦਰੀ ਦੇ ਉੱਤੇ ਸ਼ੰਕਾ ਨਹੀਂ ਹੋ ਰਹੀ, ਉਹ ਲੜੇ ਸੀਗੇ, ਇਹ ਨਹੀਂ ਸ਼ੰਕਾ ਹੋ ਰਹੀ, ਪਰ ਗੱਲ ਸ਼ੰਕਾ ਇੱਥੇ ਜਿਹੜਾ ਮੁਗਲ ਸ਼ਬਦ ਹੈ ਨਾ ਉਹਦੇ ਹੈ। ਮੁਗਲ ਜਦੋਂ ਉੱਨੀ ਸੌ ਸੱਠ ਦੇ ਵਿੱਚ ਇਹਨਾਂ ਨੇ ਅਖਬਾਰ ਦੇ ਵਿੱਚ ਲਿਖਿਆ, ਜਿਵੇਂ ਉੱਨੀ ਸੌ ਸੱਠ ਦੇ ਵਿੱਚ ਹੀ ਲੜਾਈ ਹੋਈ ਸੀਗੀ, ਪਾਵਨਖਿੰਡ ਉੱਥੇ ਲੜਾਈ ਹੋਈ ਸੀਗੀ ਜਗ੍ਹਾ ਦੇ ਉੱਤੇ, ਉਵੇਂ ਹੀ ਹੈ, ਪਰ ਉਦੋਂ ਮੁਗਲ ਹਜੇ ਉੱਥੇ ਉਸ ਇਲਾਕੇ ਤੱਕ ਦੱਖਣੀ ਮਹਾਰਾਸ਼ਟਰ ਜਿਹੜਾ ਇੱਥੇ ਮਰਾਠਿਆਂ ਦਾ ਸਾਮਰਾਜ ਸੀਗਾ ਉੱਥੇ ਨਹੀਂ ਸੀ ਪਹੁੰਚੇ। ਉਸ ਤੋਂ ਦਸ ਸਾਲ ਬਾਅਦ ਸੋਲਾਂ ਸੌ ਸੱਤਰ ਦੇ ਵਿੱਚ ਉੱਥੇ ਪਹੁੰਚੇ ਸੀਗੇ। ਔਰੰਗਜ਼ੇਬ ਦੀ ਜਿਹੜੀ ਫੌਜ ਸੀ ਉੱਥੇ ਪਹੁੰਚੀ ਸੀਗੀ। ਉਦੋਂ ਇੱਕ ਕਿਲ੍ਹੇ ਦੇ ਵਿੱਚ ਸ਼ਿਵਾਜੀ ਮਹਾਰਾਜ ਉਹਨਾਂ ਨੂੰ ਘੇਰਾ ਪੈ ਗਿਆ ਸੀਗਾ, ਤਾਂ ਉੱਥੋਂ ਉਹਨਾਂ ਨੂੰ ਭਜਾਉਣ ਦੇ ਵਿੱਚ ਲੁਕੋ ਕੇ ਉੱਥੋਂ ਪ੍ਰਭੂ ਦੇਸ਼ ਪਾਂਡੇ ਉਹਨਾਂ ਨੂੰ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਉੱਥੋਂ ਉਹ ਜਾਨ ਬਚਾ ਕੇ ਨਿਕਲਣ ਦੇ ਵਿੱਚ ਸਫਲ ਰਹੇ। ਇੱਥੇ ਗੱਲ ਕੀ ਹੈ, ਇਹਦੇ ਜਿਹੜੇ ਆਦਿਲ ਸ਼ਾਹੀ ਸੀਗੇ ਉੱਥੋਂ ਦੇ, ਉਹਨਾਂ ਨਾਲ ਇਹ ਲੜਾਈ ਹੋ ਰਹੀ ਸੀ। ਉਹਨਾਂ ਨੇ ਉਸ ਘੇਰੇ ਨੂੰ, ਉਸ ਕਿਲ੍ਹੇ ਨੂੰ ਘੇਰਾ ਪਾ ਲਿਆ ਸੀਗਾ ਜਿੱਥੇ ਸ਼ਿਵਾਜੀ ਮਹਾਰਾਜ ਉੱਥੇ ਜਿਸ ਕਿਲ੍ਹੇ ਦੇ ਵਿੱਚ ਸੀਗੇ। ਪ੍ਰਭੂ ਦੇਸ਼ ਪਾਂਡੇ ਉਹਨਾਂ ਨੇ ਤਿੰਨ ਸੌ ਸੈਨਿਕਾਂ ਨਾਲ ਲੜੇ। ਉੱਧਰ ਦੱਸਦੇ ਨੇ ਵੀ ਦਸ ਹਜ਼ਾਰ ਦੀ ਫੌਜ ਸੀਗੀ, ਇਹਨਾਂ ਨੇ ਚਾਰ ਹਜ਼ਾਰ ਮਾਰ ਦਿੱਤੇ। ਇਹ ਵੀ ਗਿਣਤੀ ਮਤਲਬ ਇਹ ਸਹੀ ਨਹੀਂ ਹੈਗੀ ਚਾਰ ਹਜ਼ਾਰ ਵਾਲੀ, ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰ ਤੋਂ ਬਾਰਾਂ ਤੇਰਾਂ ਸੌ ਇੰਨਾ ਜ਼ਰੂਰ ਦੱਸਦੇ ਨੇ ਮਾਰ ਸੁੱਟੇ ਸੀਗੇ, ਪਰ ਚਾਰ ਹਜ਼ਾਰ ਵਾਲੀ ਇਹ ਵੀ ਗੱਲ ਗਲਤ ਹੈ। ਉਸ ਸਮੇਂ ਜੇ ਆਪਾਂ ਦੇਖੀਏ, ਇਹ ਹੁਣ ਇੱਕ ਮਤਲਬ ਧਾਰਮਿਕ ਐਂਗਲ ਤੋਂ ਇਹ ਸਾਰਾ ਮਤਲਬ ਲੋਕਾਂ ਦੇ ਵਿੱਚ ਫਰਕ ਪਾਉਣ ਪਾਉਣ ਦਾ ਯਤਨ ਕਰ ਰਹੇ ਨੇ। ਹਾਲਾਂਕਿ ਸ਼ਿਵਾਜੀ ਸੀਗੇ, ਉਹਨਾਂ ਦੇ ਜਿਹੜੇ ਮੁੱਖ ਸੈਨਾ ਦੇ ਵਿੱਚ ਮੁਸਲਮਾਨ ਸੈਨਿਕ ਵੀ ਸੀਗੇ। ਇਹਨਾਂ ਦੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਮੁਸਲਮਾਨ ਸਿਪਾਹੀ ਸੀ ਅਤੇ ਬਹੁਤ ਜ਼ਿਆਦਾ ਸੈਨਿਕ ਵੀ ਸੀਗੇ, ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਬਹੁਤ ਜ਼ਿਆਦਾ ਜੰਗਾਂ ਜਿੱਤੀਆਂ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਨਾਮ ਆਉਂਦੇ ਨੇ ਦੌਲਤ ਖਾਂ, ਸਿੱਧੀ ਸਿੰਬਲ, ਸਿੱਧੀ ਸੰਬਲ ਅਤੇ ਸਿੱਧੀ ਇਬਰਾਹਿਮ। ਇਹ ਪ੍ਰਮੁੱਖ ਚੋਟੀ ਦੇ ਸੈਨਿਕ ਨੇ, ਮਤਲਬ ਬਹੁਤ ਜ਼ਿਆਦਾ ਮਸ਼ਹੂਰ ਸੀ, ਉਹਨਾਂ ਲਈ ਲੜਦੇ ਸੀਗੇ। ਉਹਨਾਂ ਨੇ ਕਦੇ ਵੀ ਕਿਸੇ ਧਰਮ ਦਾ ਕੋਈ ਵਿਤਕਰਾ, ਜਾਤ ਪਾਤ ਦਾ ਵਿਤਕਰਾ ਨਹੀਂ ਸੀ ਕੀਤਾ।
ਇਹ ਵੀ ਇੱਕ ਐਂਗਲ ਮਤਲਬ ਲਿਆ ਕੇ ਲੋਕਾਂ ਦੇ ਵਿੱਚ ਨਫ਼ਰਤ ਵਾੜਨੀ ਚਾਹੁੰਦੇ ਨੇ। ਝੂਠਾ ਇਤਿਹਾਸ ਹੌਲੀ ਹੌਲੀ ਬਦਲਦੇ ਨੇ। ਇਹ ਕੀ ਕਰਦੇ ਨੇ, ਮਤਲਬ ਅੱਧੀ ਤੋਂ ਜ਼ਿਆਦਾ ਗੱਲ ਆਜ਼ਾਦੀ ਸੱਚੀ ਘਟਨਾ ਹੁੰਦੀ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਝੂਠ ਲੁਕੋ ਦਿੰਦੇ ਨੇ ਤਾਂ ਜੋ ਲੋਕਾਂ ਦੇ ਵਿੱਚ ਮਤਲਬ ਆਪਸ ਦੇ ਵਿੱਚ ਉੱਥੇ ਨਫ਼ਰਤ ਫੈਲੇ, ਦੰਗੇ ਹੋਣ ਅਤੇ ਇਹ ਆਪਣੀਆਂ ਵੋਟਾਂ ਹਾਸਲ ਕਰਨ ਕਰ ਸਕਣ। ਜਿਹੜੀ ਆਦਿਲ ਸ਼ਾਹੀ ਲੋਕਾਂ ਦੇ ਨਾਲ ਇਹਨਾਂ ਦੀ ਲੜਾਈ ਹੋਈ ਸੀ ਉੱਨੀ ਸੌ ਸੱਠ ਦੇ ਵਿੱਚ, ਉੱਥੋਂ ਦੇ ਜ਼ਗੀਰਦਾਰ ਸੀਗੇ, ਉਹਨਾਂ ਦੀ ਇੱਕ ਆਪਸੀ ਸੱਤਾ ਦੀ ਲੜਾਈ ਸੀ, ਜ਼ਮੀਨ ਦੀ ਲੜਾਈ ਸੀਗੇ। ਉਹਦੇ ਵਿੱਚ ਮੁਸਲਮਾਨ ਵੀ ਜ਼ਰੂਰ ਸੀਗੇ ਪਰ ਮੁਗਲ ਨਹੀਂ ਸੀ, ਅਤੇ ਉਨੇ ਹੀ ਜਿੰਨੇ ਮੁਸਲਮਾਨ ਸੀ ਉਨੇ ਹੀ ਉੱਥੋਂ ਦੇ ਜ਼ਗੀਰਦਾਰ ਹਿੰਦੂ ਵੀ ਸੀਗੇ। ਹਿੰਦੂ ਅਤੇ ਮੁਸਲਮਾਨਾਂ ਨੇ ਲੜ ਕੇ ਸ਼ਿਵਾਜੀ ਦੇ ਵਿਰੁੱਧ ਲੜਾਈ ਸੀ ਅਤੇ ਸ਼ਿਵਾਜੀ ਦੇ ਸੈਨਿਕ ਵੀ ਮੁਸਲਮਾਨ ਸੀ। ਇਹਦੇ ਵਿੱਚ ਕਿਸੇ ਵੀ ਧਾਰਮਿਕ ਕੋਈ ਵੀ ਐਂਗਲ ਨਹੀਂ ਸੀ। ਧਰਮ ਪਿੱਛੇ ਮਰਾਠਿਆਂ ਨੇ ਕਦੇ ਵੀ ਲੜਾਈ ਨਹੀਂ ਕੀਤੀ, ਆਪਦੀ ਰਾਜ ਸੱਤਾ ਦੇ ਲਈ ਕੀਤੀ, ਆਪਦੇ ਰਾਜ ਦਾ ਜਿਹੜਾ ਵਾਧਾ ਸੀਗਾ ਉਹਦੇ ਕਰਨ ਦੇ ਲਈ ਕੀਤੀ। ਪਰ ਅੱਜ ਕੱਲ੍ਹ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਧਾਰਮਿਕ ਪੱਖ ਤੋਂ ਲੋਕਾਂ ਦੇ ਵਿੱਚ ਨਫ਼ਰਤ ਭਰਨ ਦੇ ਲਈ ਪੇਸ਼ ਕੀਤਾ ਜਾ ਰਿਹਾ।